ਤੁਸੀਂ ਸਾਡੇ ਬਜ਼ੁਰਗ ਆਗੂ, ਸਾਡੇ ਸਤਿਕਾਰਯੋਗ ਹੋ। ਅੱਗੇ ਵਾਸਤੇ ਤੁਹਾਨੂੰ ਇਹੋ ਜਿਹੇ ਬਿਆਨ ਨਹੀਂ ਦੇਣੇ ਚਾਹੀਦੇ। ਇੱਕ ਪਾਸੇ ਤੁਸੀਂ ਕਹਿੰਦੇ ਹੋ ਅਸੀਂ ਕਿਸਾਨਾਂ ਦੇ ਮਸੀਹੇ ਹਾਂ। ਕਿਸਾਨਾਂ ਦੇ ਮਸੀਹੇ ਕਦੇ ਕਿਸਾਨਾਂ ਦੇ ਖਿਲਾਫ ਬਿਆਨ ਦਿੰਦੇ ਹੁੰਦੇ ਨੇ? ਤੁਸੀਂ ਮੀਟਿੰਗਾਂ ਦੇ ਵਿੱਚ ਆਪਣੀ ਵਿਚਾਰ ਚਰਚਾ ਕਰੋ। ਦੁਬਾਰਾ ਫੇਰ ਅਸੀਂ ਹੱਥ ਜੋੜ ਕੇ ਮੈਂ ਇਹੀ ਬੇਨਤੀ ਕਰਦਾ ਵੀ ਕਿਰਪਾ ਕਰਕੇ, ਉਹ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ। ਕਦੇ ਕਹਿੰਦੇ ਨੇ ਉੱਥੇ ਲੋਕਾਂ ਦੇ ਜਵਾਕ ਮਰਵਾਉਣ ਗਏ ਨੇ। ਸ਼ਹੀਦ ਭਗਤ ਸਿੰਘ ਹੋਰੀਂ ਮਰੇ, ਉਹ ਵੀ ਲੋਕਾਂ ਦੇ ਜਵਾਕ ਸੀ। ਕੁਰਬਾਨੀਆਂ ਦੇ ਕੇ ਉਹਨਾਂ ਨੇ ਪੰਜਾਬ ਨੂੰ, ਆਪਣੇ ਦੇਸ਼ ਨੂੰ ਆਜ਼ਾਦ ਕਰਾਇਆ ਸੀ। ਕਰਤਾਰ ਸਿੰਘ ਸਰਾਭੇ ਵਰਗੇ ਵੀ ਛੋਟੀ ਉਮਰ ਦੇ ਸੀਗੇ, ਉਹਨਾਂ ਨੇ ਕੀ ਲੈਣਾ ਸੀ? ਗੁਰੂ ਗੋਬਿੰਦ ਸਿੰਘ ਨੇ ਆਪਦੇ ਲਾਲ ਮਰਵਾਏ, ਉਹਨੇ ਆਪਦੀ ਕੌਮ ਵਾਸਤੇ ਮਰਵਾਏ। ਜਦੋਂ ਸੰਘਰਸ਼ ਚੱਲਦੇ ਨੇ, ਸੰਘਰਸ਼ ਦੇ ਵਿੱਚ ਨਫੇ ਨੁਕਸਾਨ ਹੁੰਦੇ ਹੁੰਦੇ ਨੇ, ਪਰ ਕਦੇ ਕੋਈ ਲੀਡਰ ਨਹੀਂ ਮਰਿਆ ਸੀ। ਪਰ ਸਾਨੂੰ ਫਖਰ ਆ ਯਾਰ, ਅੱਜ ਸਾਡਾ ਲੀਡਰ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਹੈ। ਬੇਸ਼ੱਕ ਕੁਝ ਵੀ ਹੋ ਜਾਏ ਉਹਨੂੰ, ਅਸੀਂ ਅੱਜ ਡੱਲੇਵਾਲ ਦੀ ਸੋਚ ਤੇ ਡਟ ਕੇ ਪਹਿਰਾ ਦੇਵਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ! ਸਾਂਝਾ ਫੋਰਮ ਜਿੰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਡੱਲੇਵਾਲਾ ਤੇਰੀ ਸੋਚ ਤੇ। ਸਾਂਝਾ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ! ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।